ਇੱਕ ਵੱਡੀ ਜਿਹੜੀ ਮੰਗ ਰਹਿੰਦੀ ਹੈ ਬੀਬੀਆਂ ਦੇ 1000 ਰੁਪਏ। ਬਾਕੀ ਤਾਂ ਗਰੰਟੀਆਂ ਸਾਰੀਆਂ ਪੂਰੀਆਂ ਹੋ ਰਹੀਆਂ ਨੇ, ਪਰ ਜਿਹੜੀ ਇੱਕ ਡਿਮਾਂਡ ਹੈਗੀ ਹੈ, ਜਿਹੜੀ ਇੱਕ ਗਰੰਟੀ ਸੀ, ਉਹ ਰਹਿੰਦੀ ਹੈ, ਉਹ ਵੀ ਪੂਰੀ ਹੋਊਗੀ, ਕਿਉਂਕਿ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਹ ਉਹਦੇ ਤੇ ਜ਼ਰੂਰ ਪੂਰਾ ਉਤਰੂਗਾ, ਬਸ ਉਹਨੂੰ ਟਾਈਮ ਚਾਹੀਦਾ ਹੈ। ਇੰਨਾ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ 70 ਸਾਲਾਂ ਦਾ ਕਿ ਉਹਨੂੰ ਸੁਲਝਾਉਣ ਲਈ ਥੋੜਾ ਜਿਹਾ ਟਾਈਮ ਚਾਹੀਦਾ। ਪਹਿਲਾਂ ਹੁੰਦਾ ਸੀ ਲੀਡਰ ਗੱਪ ਮਾਰੀ ਜਾਂਦੇ ਹੁੰਦੇ ਸੀ, ਆਹ ਕਰਤਾ ਜੀ, ਉਹ ਕਰਤਾ। ਅੱਜ ਕੱਲ ਹਰ ਇੱਕ ਚੀਜ਼ ਦਾ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਸਰਕਾਰ ਕੀ ਕਰ ਰਹੀ ਹੈ। ਵਿਰੋਧੀ ਝੂਠੀਆਂ ਜਿਹੜੀਆਂ ਲਾਉਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। 70 ਸਾਲ ਤੋਂ ਜਿਹਨੂੰ ਰਾਜ ਕਰਨ ਦੀ ਆਦਤ ਪਈ ਹੋਵੇ, ਉਹਨਾਂ ਸਾਰਿਆਂ ਨੂੰ ਤੁਸੀਂ ਨੇ ਵਿਹਲੇ ਕਰਕੇ ਬਿਠਾਤਾ ਤੇ ਅੱਗੋਂ ਉਹਨਾਂ ਨੂੰ ਕੋਈ ਉਮੀਦ ਵੀ ਨਹੀਂ ਦਿਖਦੀ, ਕਿਉਂਕਿ ਪਹਿਲਾਂ ਤਾਂ ਹੁੰਦਾ ਸੀ ਨਾ 5 ਸਾਲ ਬਾਅਦ ਲੀਡਰ ਸਰਕਾਰ ਬਣਾ ਕੇ ਆਪਦੇ ਘਰਾਂ 'ਚ ਬਹਿ ਕੇ ਲੋਕਾਂ ਨੂੰ ਲੁੱਟ ਕੇ ਤਾਂ ਲੋਕ ਅੱਕ ਜਾਂਦੇ ਸੀ, ਅਗਲੀ ਵਾਰ ਉਹਨਾਂ ਨੇ ਬਦਲਣਾ ਹੀ ਹੁੰਦਾ ਸੀ। ਹੁਣ ਉਹਨਾਂ ਨੂੰ ਅਗਲੀ ਵਾਰ ਵੀ ਨਹੀਂ ਕੋਈ ਮੌਕਾ ਦਿਖ ਰਿਹਾ ਹੈਗਾ। ਉਹਨਾਂ ਦੀਆਂ ਜਿਹੜੀਆਂ ਦੁਕਾਨਦਾਰੀਆਂ ਤੁਸੀਂ ਨੇ ਬੰਦ ਕੀਤੀਆਂ ਨੇ, ਜਿਵੇਂ ਬਾਈ ਜੀ ਬੋਲ ਕੇ ਗਏ ਨੇ ਕਿ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਸਿਰਫ ਇਹਨਾਂ ਦੀ ਬੇਟੀ ਨਹੀਂ, 43,000 ਜਿਹੜਾ ਬੱਚਾ ਲੱਗਿਆ ਹੈ, ਇੱਕ ਵੀ ਬੰਦਾ, ਇੱਕ ਵੀ ਪਰਿਵਾਰ ਆ ਕੇ ਕਹਿ ਦੇਵੇ ਵੀ ਕਿ ਅਸੀਂ ਨੇ ਕਿਸੇ ਦੀ ਸਿਫਾਰਿਸ਼ ਕਰਵਾਈ ਹੈ। ਤੇ ਸਕੂਲ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਦੋ ਆਪਣੇ ਧੂਰੀ ਨੂੰ ਹੋ ਚੁੱਕੇ ਨੇ, ਹਰ ਇੱਕ ਮੁਹੱਲੇ 'ਚ ਆਮ ਆਦਮੀ ਕਲੀਨਿਕ ਬਣ ਰਿਹਾ ਹੈਗਾ। ਤੇ ਜਿਹੜਾ ਨਹਿਰੀ ਪਾਣੀ ਦਾ ਜਿਹੜੀ ਹੁਣ ਤੱਕ ਬਹੁਤ ਵੱਡੀ ਜਿਹੜੀ ਅਸੀਂ ਜਿਹਦੇ ਤੋਂ ਵਾਂਝੇ ਰਹੇ ਸੀ ਸਾਡੇ ਕਿਸਾਨ ਵੀਰ, ਉਹ ਮਿਲ ਰਹੀ ਹੈ। ਤੇ ਬਿਜਲੀ ਜਿਹੜੀ ਹਰ ਇੱਕ ਘਰ ਨੂੰ 600 ਯੂਨਿਟ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਜਾਤ ਪਾਤ ਧਰਮ ਦੇ ਭੇਦਭਾਵ ਤੋਂ ਹਰ ਇੱਕ ਬੰਦੇ ਦਾ ਜਿਹੜਾ ਹੱਕ ਹੈ ਉਹਨੂੰ ਮਿਲ ਰਿਹਾ ਹੈ, ਕਿਉਂਕਿ ਬਾਈ ਜੀ ਦੀ ਜਿਹੜੀ ਕੋਸ਼ਿਸ਼ ਹੈ, ਬਾਈ ਜੀ ਦੀ ਜਿਹੜੀ ਸੋਚ ਹੈ, ਉਹ ਇਹ ਹੈ ਕਿ ਹਰ ਇੱਕ ਧਰਮ ਆਪਣੇ ਆਪ ਵਿੱਚ ਜਿਹੜਾ ਪੂਜਣਯੋਗ ਹੁੰਦਾ ਹੈ। ਹਰ ਇੱਕ ਬੰਦੇ ਦੀ ਆਪਣੀ ਮਰਜ਼ੀ ਹੁੰਦੀ ਹੈਗੀ ਕਿ ਉਹ ਜਿਹਨੂੰ ਮਰਜ਼ੀ ਮੰਨੇ, ਪਰ ਉਹਨੂੰ ਉਹਦਾ ਬਣਦਾ ਹੱਕ ਸਤਿਕਾਰ ਉਹ ਮਿਲਣਾ ਚਾਹੀਦਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਦੁਬਾਰਾ ਵੋਟਾਂ ਮੰਗਣ ਆਏ ਆ, ਮਿਲਣ ਆਏ ਆ ਤੁਹਾਨੂੰ, ਤਾਂ ਤੁਹਾਡੇ ਮੂੰਹ ਚੋਂ ਇਹ ਚੀਜ਼ਾਂ ਸੁਣੀਦੀਆਂ ਨੇ ਕਿ ਸਰਕਾਰ ਨੇ ਕੰਮ ਕੀਤੇ ਨੇ। ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਕਿਸੇ ਨੂੰ ਬੇਵਕੂਫ ਨਹੀਂ ਬਣਾ ਸਕਦਾ, ਕੋਈ ਝੂਠ ਨਹੀਂ ਬੋਲ ਸਕਦਾ। ਪਹਿਲਾਂ ਹੁੰਦਾ ਸੀ ਲੀਡਰ ਗੱਪ ਮਾਰੀ ਜਾਂਦੇ ਹੁੰਦੇ ਸੀ, ਆਹ ਕਰਤਾ ਜੀ, ਉਹ ਕਰਤਾ। ਅੱਜ ਕੱਲ ਹਰ ਇੱਕ ਚੀਜ਼ ਦਾ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਸਰਕਾਰ ਕੀ ਕਰ ਰਹੀ ਹੈ। ਵਿਰੋਧੀ ਝੂਠੀਆਂ ਜਿਹੜੀਆਂ ਲਾਉਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। 70 ਸਾਲ ਤੋਂ ਜਿਹਨੂੰ ਰਾਜ ਕਰਨ ਦੀ ਆਦਤ ਪਈ ਹੋਵੇ, ਉਹਨਾਂ ਸਾਰਿਆਂ ਨੂੰ ਤੁਸੀਂ ਨੇ ਵਿਹਲੇ ਕਰਕੇ ਬਿਠਾਤਾ ਤੇ ਅੱਗੋਂ ਉਹਨਾਂ ਨੂੰ ਕੋਈ ਉਮੀਦ ਵੀ ਨਹੀਂ ਦਿਖਦੀ, ਕਿਉਂਕਿ ਪਹਿਲਾਂ ਤਾਂ ਹੁੰਦਾ ਸੀ ਨਾ 5 ਸਾਲ ਬਾਅਦ ਲੀਡਰ ਸਰਕਾਰ ਬਣਾ ਕੇ ਆਪਦੇ ਘਰਾਂ 'ਚ ਬਹਿ ਕੇ ਲੋਕਾਂ ਨੂੰ ਲੁੱਟ ਕੇ ਤਾਂ ਲੋਕ ਅੱਕ ਜਾਂਦੇ ਸੀ, ਅਗਲੀ ਵਾਰ ਉਹਨਾਂ ਨੇ ਬਦਲਣਾ ਹੀ ਹੁੰਦਾ ਸੀ। ਹੁਣ ਉਹਨਾਂ ਨੂੰ ਅਗਲੀ ਵਾਰ ਵੀ ਨਹੀਂ ਕੋਈ ਮੌਕਾ ਦਿਖ ਰਿਹਾ ਹੈਗਾ। ਉਹਨਾਂ ਦੀਆਂ ਜਿਹੜੀਆਂ ਦੁਕਾਨਦਾਰੀਆਂ ਤੁਸੀਂ ਨੇ ਬੰਦ ਕੀਤੀਆਂ ਨੇ, ਜਿਵੇਂ ਬਾਈ ਜੀ ਬੋਲ ਕੇ ਗਏ ਨੇ ਕਿ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਸਿਰਫ ਇਹਨਾਂ ਦੀ ਬੇਟੀ ਨਹੀਂ, 43,000 ਜਿਹੜਾ ਬੱਚਾ ਲੱਗਿਆ ਹੈ। ਇੱਕ ਵੀ ਬੰਦਾ, ਇੱਕ ਵੀ ਪਰਿਵਾਰ ਆ ਕੇ ਕਹਿ ਦੇਵੇ ਵੀ ਕਿ ਅਸੀਂ ਨੇ ਕਿਸੇ ਦੀ ਸਿਫਾਰਿਸ਼ ਕਰਵਾਈ ਹੈ ਜਾਂ ਸਾਥੋਂ ਕਿਸੇ ਨੇ ਪੈਸਾ ਲਿਆ, ਸਿਰਫ ਫਾਰਮ ਭਰਨ ਤੋਂ ਇਲਾਵਾ, ਜੋ ਉਹਨਾਂ ਦੀਆਂ ਜੋ ਰਿਕੁਆਇਰਮੈਂਟ ਹੁੰਦੀਆਂ ਨੇ ਉਹਦੇ ਤੋਂ ਇਲਾਵਾ ਇੱਕ ਵੀ ਪੈਸਾ ਕਿਸੇ ਦਾ। ਕਿਉਂਕਿ ਸਰਕਾਰਾਂ ਅਸੀਂ ਕਿਉਂ ਚੁਣਦੇ ਹਾਂ? ਹੋਰ ਸਰਕਾਰਾਂ ਤੋਂ ਅਸੀਂ ਨੇ ਕੀ ਲੈਣਾ ਹੁੰਦਾ ਹੈ? ਰੋਟੀ ਤਾਂ ਅਸੀਂ ਮਿਹਨਤ ਨਾਲ, ਆਪਦੀ ਮਿਹਨਤ ਕਰਕੇ ਹਰ ਇੱਕ ਬੰਦਾ ਖਰਚਾ ਆਪਦਾ ਘਰ ਦਾ ਚਲਾਉਂਦਾ ਹੈ। ਸਰਕਾਰ ਦਾ ਕੰਮ ਹੁੰਦਾ ਹੈ ਪਹਿਲਾਂ ਬੱਚਿਆਂ ਨੂੰ ਪੜ੍ਹਾਈ ਦੇਣਾ, ਫਿਰ ਉਹਨਾਂ ਨੂੰ ਬਣਦਾ ਉਹਨਾਂ ਦਾ ਜਿਹੜਾ ਮੈਰਿਟ ਦੇ ਬੇਸ ਤੇ ਉਹਨਾਂ ਨੂੰ ਰੋਜ਼ਗਾਰ ਦੇਣਾ। ਇਹ ਸਰਕਾਰ ਦਾ ਕੰਮ ਹੈ। ਅਸੀਂ ਸਰਕਾਰਾਂ ਬਣਾਉਂਦੇ ਹੀ ਇਸੇ ਵਾਸਤੇ ਹਾਂ। ਸੋ ਇਹ ਜਿਹੜਾ ਤੁਸੀਂ ਇੰਨਾ ਮਾਣ ਬਖਸ਼ ਰਹੇ ਹੋ, ਧੂਰੀ ਸਪੈਸ਼ਲ ਸਾਡੇ ਲਈ ਕਿਉਂ ਹੈ? ਕਿਉਂਕਿ 2014 ਤੋਂ ਲੈ ਕੇ ਬਾਈ ਜੀ ਹਮੇਸ਼ਾ ਲੀਡ ਹੀ ਲੈਂਦੇ ਰਹੇ। 14 ਚ ਤੁਸੀਂ ਨੇ ਐਮਪੀ ਬਣਾਇਆ, 19 ਚ ਫਿਰ ਧੂਰੀ ਦੀ ਲੀਡ ਵਧੀ, ਤੁਸੀਂ ਨੇ ਦੁਬਾਰਾ ਐਮਪੀ ਬਣਾਇਆ, ਤੇ ਜਦੋਂ 2022 ਚ ਮੁੱਖ ਮੰਤਰੀ ਬਣਾਇਆ ਤਾਂ ਉਹਨਾਂ ਦਾ ਜਿਹੜਾ ਪਿਆਰ ਹੈ ਤੁਹਾਡੇ ਨਾਲ, ਉਹ ਕਹਿੰਦੇ ਵੀ ਮੈਂ ਧੂਰੀ ਨੂੰ ਬਠਿੰਡੇ ਜਾਂ ਪਟਿਆਲੇ ਜਿਹੜੇ ਪਹਿਲਾਂ ਹੁਣ ਤੱਕ CM city ਰਹੇ ਨੇ, ਵੀ ਮੈਂ ਉਹਨਾਂ ਤੋਂ ਵਧੀਆ ਬਣਾਉਣਾ ਹੈਗਾ ਇਹਨੂੰ, ਕਿਉਂਕਿ ਉਹਨਾਂ ਨੂੰ ਆਉਣ ਦੀ ਲੋੜ ਨਹੀਂ ਪੈਂਦੀ। ਹੁਣ ਵੀ ਉਹ ਅੱਜ ਆ ਕੇ ਗਏ ਹੈ, ਕਿੰਨੇ ਦਿਨਾਂ ਦੀ ਕੰਪੇਨ ਚੱਲ ਰਹੀ ਹੈ, ਲੰਘਦੇ ਵੜਦੇ ਉਹ ਕਹਿੰਦੇ ਆ ਵੀ ਧੂਰੀ ਤਾਂ ਮੈਂ ਲੰਘਦਾ ਵੜਦਾ ਹੀ ਜਾਇਆ ਆਊਂਗਾ, ਕਿਉਂਕਿ ਮੇਰੇ ਆਪਣੇ ਨੇ, ਇਹ ਮੇਰੀ ਜ਼ਿੰਮੇਵਾਰੀ ਨੂੰ ਸਮਝਦੇ ਨੇ। ਉਹਨਾਂ ਨੇ ਸਾਡੀ ਸਾਰੇ ਪਰਿਵਾਰ ਦੀ ਡਿਊਟੀ ਲਾਈ ਹੋਈ ਹੈ ਕਿ ਤੁਸੀਂ ਨੇ ਹਰ ਇੱਕ ਸੁੱਖ ਦੇ ਦੁੱਖ ਦੇ ਜੋ ਵੀ ਤੁਹਾਨੂੰ ਕੋਈ ਧੂਰੀ 'ਚ ਬੁਲਾਉਂਦਾ ਹੈ ਤਾਂ ਤੁਸੀਂ ਉੱਥੇ ਪਹੁੰਚਣਾ ਹੈਗਾ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਆ ਕੇ ਇੱਥੇ ਲੋਕਾਂ ਨੂੰ ਮਿਲਦੇ ਹਾਂ ਤੇ ਲੋਕ ਸਾਡੇ ਕੋਲ ਸਿਫਾਰਸ਼ਾਂ ਕਰਦੇ ਨੇ ਕਿ ਮੇਰੇ ਰਿਸ਼ਤੇਦਾਰ ਦਾ ਇਹ ਕੰਮ ਹੈਗਾ, ਮੇਰੇ ਰਿਸ਼ਤੇਦਾਰ ਲੁਧਿਆਣੇ ਨੇ, ਅੰਮ੍ਰਿਤਸਰ ਨੇ, ਉਹਨਾਂ ਦਾ ਇਹ ਕੰਮ ਹੈਗਾ। ਤਾਂ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜਿਵੇਂ ਧੂਰੀ ਵਾਲਿਆਂ ਨੇ ਸਾਡਾ ਮਾਣ ਵਧਾਇਆ ਸੀ, ਅਸੀਂ ਹੁਣ ਇਹਨਾਂ ਦਾ ਮਾਣ ਵਧਾਉਣਾ ਹੈਗਾ। ਸੋ ਜਿਹੜਾ ਤੁਸੀਂ ਪਿਆਰ, ਜਿਹੜਾ ਤੁਸੀਂ ਸਤਿਕਾਰ ਬਾਈ ਜੀ ਨੂੰ ਦੇ ਰਹੇ ਹੋਗੇ, ਉਹ ਬਹੁਤ ਅਸੀਂ ਉਹਦਾ ਕਰਜ਼, ਸਾਰਾ ਪਰਿਵਾਰ ਸਾਡਾ ਉਹਦਾ ਕਰਜ਼ਦਾਰ ਰਹੇਗਾ। ਤੇ ਬਾਕੀ ਧੂਰੀ ਦੇ ਕੰਮਾਂ ਦੀ ਜਿਹੜੀ ਗੱਲ ਹੈ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਚਾਹੇ ਉਹ ਸਿਹਤ ਸਹੂਲਤਾਂ ਹੋਣ, ਸਿਵਲ ਹਸਪਤਾਲ ਨੂੰ ਜਿਹੜੀ ਗ੍ਰਾਂਟ ਆਈ ਪਈ ਹੈ 22 ਕਰੋੜ ਰੁਪਏ ਦੀ, ਬਹੁਤ ਵਧੀਆ ਹਸਪਤਾਲ ਬਣੂਗਾ, ਬਿਲਡਿੰਗ ਵੀ ਬਣੂਗੀ, ਡਾਕਟਰ ਵੀ ਆਉਣਗੇ, ਮਸ਼ੀਨਰੀ ਵੀ ਲੱਗੂਗੀ। ਤੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਦੋ ਆਪਣੇ ਧੂਰੀ ਨੂੰ ਹੋ ਚੁੱਕੇ ਨੇ, ਹਰ ਇੱਕ ਮੁਹੱਲੇ 'ਚ ਆਮ ਆਦਮੀ ਕਲੀਨਿਕ ਬਣ ਰਿਹਾ ਹੈਗਾ। ਤੇ ਜਿਹੜਾ ਨਹਿਰੀ ਪਾਣੀ ਦਾ ਜਿਹੜੀ ਹੁਣ ਤੱਕ ਬਹੁਤ ਵੱਡੀ ਜਿਹੜੀ ਅਸੀਂ ਜਿਹਦੇ ਤੋਂ ਵਾਂਝੇ ਰਹੇ ਸੀ ਸਾਡੇ ਕਿਸਾਨ ਵੀਰ, ਉਹ ਮਿਲ ਰਹੀ ਹੈ। ਤੇ ਬਿਜਲੀ ਜਿਹੜੀ ਹਰ ਇੱਕ ਘਰ ਨੂੰ 600 ਯੂਨਿਟ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਜਾਤ ਪਾਤ ਧਰਮ ਦੇ ਭੇਦਭਾਵ ਤੋਂ ਹਰ ਇੱਕ ਬੰਦੇ ਦਾ ਜਿਹੜਾ ਹੱਕ ਹੈ ਉਹਨੂੰ ਮਿਲ ਰਿਹਾ ਹੈ। ਕਿਉਂਕਿ ਬਾਈ ਜੀ ਦੀ ਜਿਹੜੀ ਕੋਸ਼ਿਸ਼ ਹੈ, ਬਾਈ ਜੀ ਦੀ ਜਿਹੜੀ ਸੋਚ ਹੈ, ਉਹ ਇਹ ਹੈ ਕਿ ਹਰ ਇੱਕ ਧਰਮ ਆਪਣੇ ਆਪ ਵਿੱਚ ਜਿਹੜਾ ਪੂਜਣਯੋਗ ਹੁੰਦਾ ਹੈ। ਹਰ ਇੱਕ ਬੰਦੇ ਦੀ ਆਪਣੀ ਮਰਜ਼ੀ ਹੁੰਦੀ ਹੈਗੀ ਕਿ ਉਹ ਜਿਹਨੂੰ ਮਰਜ਼ੀ ਮੰਨੇ, ਪਰ ਉਹਨੂੰ ਉਹਦਾ ਬਣਦਾ ਹੱਕ ਸਤਿਕਾਰ ਉਹ ਮਿਲਣਾ ਚਾਹੀਦਾ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਵਿੱਚ ਇਸੇ ਤਰ੍ਹਾਂ ਆਉਂਦੇ ਰਹੀਏ, ਤੁਹਾਨੂੰ ਮਿਲਦੇ ਗਿਲਦੇ ਰਹੀਏ। ਤੇ ਤਾਂ ਵੋਟਾਂ ਤਾਂ ਇੱਕ ਬਹਾਨਾ ਹੋ ਜਾਂਦਾ ਹੈ ਤੁਹਾਡੇ ਚ ਆਉਣ ਦਾ, ਬਾਕੀ ਤੁਹਾਡਾ ਪਿਆਰ ਹੈ, ਜਿਹੜਾ ਸਤਿਕਾਰ ਹੈ, ਉਹ ਸਾਨੂੰ ਮਿਲ ਰਿਹਾ ਹੈ। ਇੱਕ ਵੱਡੀ ਜਿਹੜੀ ਮੰਗ ਰਹਿੰਦੀ ਹੈ ਬੀਬੀਆਂ ਦੇ 1000 ਰੁਪਏ ਦੀ। ਬਾਕੀ ਤਾਂ ਗਰੰਟੀਆਂ ਸਾਰੀਆਂ ਪੂਰੀਆਂ ਹੋ ਰਹੀਆਂ ਨੇ, ਪਰ ਜਿਹੜੀ ਇੱਕ ਡਿਮਾਂਡ ਹੈਗੀ ਹੈ, ਜਿਹੜੀ ਇੱਕ ਗਰੰਟੀ ਸੀ, ਉਹ ਰਹਿੰਦੀ ਹੈ, ਉਹ ਵੀ ਪੂਰੀ ਹੋਊਗੀ, ਕਿਉਂਕਿ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਹ ਉਹਦੇ ਤੇ ਜ਼ਰੂਰ ਪੂਰਾ ਉਤਰੂਗਾ, ਬਸ ਉਹਨੂੰ ਟਾਈਮ ਚਾਹੀਦਾ ਹੈ। ਇੰਨਾ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ 70 ਸਾਲਾਂ ਦਾ ਕਿ ਉਹਨੂੰ ਸੁਲਝਾਉਣ ਲਈ ਥੋੜਾ ਜਿਹਾ ਟਾਈਮ ਚਾਹੀਦਾ ਹੈ। ਸੋ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਤੁਹਾਡੇ ਤੋਂ, ਗੁਜ਼ਾਰਿਸ਼ ਕਰਦੇ ਹਾਂ ਕਿ ਜਿਵੇਂ 2022 ਚ ਜਿਹੜੀ ਲੀਡ ਸੀ, ਉਹ ਹੁਣ 24 ਚ ਉਸ ਤੋਂ ਵੀ ਵਧਣੀ ਚਾਹੀਦੀ ਹੈ, ਕਿਉਂਕਿ ਬਾਈ ਜੀ ਨੇ ਗ੍ਰਾਂਟਾਂ ਦੀ ਕੋਈ ਝੜੀ ਲਾ ਦਿੱਤੀ ਹੈ ਤੁਹਾਡੇ ਲਈ, ਧੂਰੀ ਲਈ। 280 ਕਰੋੜ ਰੁਪਏ ਦੀ ਹੁਣ ਤੱਕ ਧੂਰੀ ਹਲਕੇ ਨੂੰ ਗ੍ਰਾਂਟ ਆ ਚੁੱਕੀ ਹੈ ਤੇ ਅਗਲੇ 3 ਸਾਲਾਂ ਚੋਂ ਇਹਦੇ ਤੋਂ ਵੀ ਦੁੱਗਣੀ ਚੌਗਣੀ ਆਊਗੀ। ਪਰ ਤੁਸੀਂ ਉਹਦਾ ਮਾਣ ਵੋਟਾਂ ਦੇ ਰੂਪ 'ਚ ਵਧਾਉਣਾ ਹੈਗਾ, ਤੁਸੀਂ ਉਹਦਾ ਹੌਸਲਾ ਵੋਟਾਂ ਦੇ ਰੂਪ 'ਚ ਵਧਾਉਣਾ ਤਾਂ ਕਿ ਵਿਰੋਧੀਆਂ ਨੂੰ ਪਤਾ ਲੱਗ ਜਾਏ ਕਿ ਧੂਰੀ 'ਚ ਹੁਣ ਨਹੀਂ ਕੋਈ ਵੜ ਸਕਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਬਾਵਜੂਦ ਇੱਥੇ ਆਏ। ਤੇ ਬਸ ਇੱਕੋ ਹੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਪੀਲ ਹੈ ਕਿ 1 ਤਰੀਕ ਨੂੰ ਆਪਣੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਪਾਰਲੀਮੈਂਟ 'ਚ ਭੇਜੀਏ, ਤਾਂ ਕਿ ਆਪਾਂ ਆਪਦੇ ਸੈਂਟਰ ਦੇ ਬਣਦੇ ਹੱਕ ਵੀ ਪੂਰੀ, ਜਿਵੇਂ ਕਹਿ ਦੋ ਵੀ ਬਾਈ ਜੀ ਜਿਵੇਂ ਉੱਥੇ ਗੂੰਜਦੇ ਸੀ, ਉਸੇ ਤਰ੍ਹਾਂ ਆਪਣੀ ਧੂਰੀ ਦੀ ਆਵਾਜ਼, ਸੰਗਰੂਰ ਦੀ ਆਵਾਜ਼ ਜਿਹੜੀ ਗੂੰਜੇ। ਤੇ ਸਾਰੇ ਪੰਜਾਬ 'ਚ ਬਾਈ ਜੀ ਨੇ 13-0 ਦਾ ਨਾਰਾ ਦਿੱਤਾ ਹੈ ਤੇ ਸੰਗਰੂਰ ਉਹਦੇ 'ਚੋਂ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਸਾਨੂੰ ਤੁਹਾਡੇ ਤੋਂ ਉਮੀਦ ਹੈ, ਆਪਣੇ ਪਰਿਵਾਰ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਹੁੰਦੀਆਂ ਨੇ। ਸੋ ਅਸੀਂ ਜਿਵੇਂ ਤੁਹਾਨੂੰ ਬਾਈ ਜੀ ਤੇ ਭਰੋਸਾ ਹੈ, ਸਾਨੂੰ ਤੁਹਾਡੇ ਤੇ ਭਰੋਸਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।